ਸਤਨਾ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ ਇਹਦੇ ਬਾਰੇ ਜਾਣਕਾਰੀਓ ਕਿੰਨੇ ਕੁ ਤੇ ਆਪਣੇ ਮਰੀਜ਼ ਇੱਥੇ ਆਏ ਹਨ ਕੀ ਇਲਾਜ ਕਰ ਰਹੇ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਏਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਆ ਸਮਾਜ ਸੇਵੀ ਸੁਸਥਾਵਾ ਨੇ ਇਹ ਮਿਸਫਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਇਵਨ ਸਵੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕੇਰਾ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਵਾਲਾ ਉਹਦਾ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਵਾਲਾ ਰੈਫਰ ਕੀਤਾ ਜਾਏਗਾ ਕਿੰਨੇ ਕੋ ਆਏ ਹੈਗੇ ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ 108 ਤੇ ਮੈਂ ਖੁਦ ਇੰਟੱਚ ਹੈ ਜੀ ਵੀ ਆਰ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਆਧੁਨਿਕ ਇਕਸਪਟ ਹੋਰ ਵੀ ਆਈ ਹੈ ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ 골ਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਜੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮਿਲ ਕਮੇਟੀ ਤੋਂ ਮੈਂ ਸਵੇਰੇ 8 ਵਜੇ ਫੋਨ ਕੀਤਾ ਕਿ ਪਹੁੰਚੋ ਜੀ ਇਹ ਵੀ ਆ ਗਏ ਕਹਿਣਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਸਾਡੇ ਸਮਾਜ ਸੇਵੀ ਸਸਤਾਵਾ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦਿਆਂ ਚੇਅਰਬਾਸ ਕੀ ਕਹਿਣਾ ਚਾਹਦੇ ਆ ਸਰ ਚੇਅਰਬਾਸ ਇਹ ਕਹਿਣਾ ਚਾਹਾਂਗੇ ਕਿ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਗ੍ਰੈਜਿਟੀ ਆ ਸਕਦੀ ਹੈ ਉਹ ਮੈਂ ਇਹਨਾਂ ਨੂੰ ਕਹਾਂਗਾ ਜਿੱਦਾਂ ਨੇ ਅੱ ਮੇਰਾ ਸੰਮੀ ਦੇਵੀ ਜੀ ਪਟਕੀ ਹੋਇਆ ਪਤਾ ਨਹੀਂ ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ ਉਦੋਂ ਪਤਾ ਲੱਗੇ ਕਿ ਮੈਨੇ ਚੜ੍ਹਦੇ ਸੀ ਹਾਂ ਜੀ ਥੋੜਾ ਤਾਂ ਘੈਰ ਮੋਟਾ ਬਟੀਆਂ ਲੱਗੀਆਂ ਸੀ ਮੋਢੇ ਤੇ ਲੱਕ ਤੇ ਵੱਜੀ ਹੋਈ ਹਾਂ ਵੀ ਮਾਵਾ ਸੰਮੀ ਦੇਵੀ ਅਸੀਂ ਪੀਜੀਏ ਚੱਲੇ ਸੀ ਜੀ ਕੁਲਦੀਪ ਸਿੰਘ ਜੀ ਕਿਹੜੀ ਗੱਡੀ ਤੇ ਕੰਮ ਕਰਦੇ ਸੀ ਜੀ ਆਰਡੀ ਦੀ ਚੰਡੀਗੜੀ ਪੁਜੀ ਕੰਮ ਕਰਦਾ ਹਾਂ ਮੈਂ ਕੀ ਲੱਗੇ ਹੋਏ ਤੇ ਜੀ ਕਨੈਕਟਰ ਲੱਗੇ ਹੋਏ ਹਾਂ ਹਾਂ ਸਰ ਜੀ ਕਿੱਦਾਂ ਹੋਇਆ ਐਕਸੀਡੈਂਟ ਹੈ ਸਰ ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜ ਹੋ ਕੇ ਆੰਦੇ ਸੀ ਰਾਜਪੁਰਾ ਸਾਡੀ ਬੱਸ ਜਦ ਗਗਰ ਚੋਂ ਕ੍ਰੋਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੀ ਨੇ ਬੱਸ ਆਜੀ ਓਵਰ ਸਪੀਡ ਨਾਲ ਉਹਦੇ ਨਾਲ ਸਾਡੀ ਟੱਕਰ ਹੋ ਗਈ ਇੱਕਦਮ ਅੱਗੇ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ੱਟਾ ਲੱਗੀਆਂ ਥੋੜੇ ਕਿੰਨਿਆਂ ਨੂੰ ਲੱਗਿਆ ੱਟਾ ਸਰ ਮੇਰੇ ਸਰ ਅੱਖ ਤੇ ੱਟ ਲੱਗੀ ਤੇ ਕੁਝ ਪਸਲੀਆਂ ਜਿਹੀ ਲੱਗੀਆਂ ਓ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਜੀ ਸੱਜੂ ਸਿੰਘ ਜੀ ਪੂਜੀਆਂ ੱਟਾ ਵੀ ਲੱਗੀਆਂ ਨੇ ਜੀ ਲੱਤ ਦੇ ਵੀ ੱਟ ਲੱਗੀਆਂ ਜੀ ਸਰਕਾਰ ਨੂੰ ਕੀ ਸਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਸਰ ਵੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹ ਨੱਥ ਪਾਈ ਆ ਵੀ ਓਵਰ ਸਪੀਡ ਨਾਲ ਆਉਂਦੀ ਨੇ ਐਕਸੀਡੈਂਟ ਨੇ ਫੋਨ ਲੱਗੇ ਦੇਖ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕਮ ਸੇ ਕਮ 15 ਸਵਾਰੇ ਸੱਟਾਂ ਲੱਗੀਆਂ ਨੇ ਜੀ ਠੀਕ ਸਰ ਮੇਰਾ ਗੁਰਪ੍ਰੀਤ ਸਿੰਘ ਪੁੱਲਕ ਨੇ ਸਰ ਕੀ ਘਟਨਾ ਵਾਪਰੀ ਗੱਡੀ ਕਿਦਾਂ ਐਕਸੀਡੈਂਟ ਹੋਇਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਧਰੋਂ ਆਂਦੀ ਪਟਿਆਲੇ ਤੋਂ ਬਾਇਆ ਅੰਡਰ ਵੇਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿੱਪੂ ਉਹ ਵੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰ ਸਪੀਡ ਨਾਲ ਔਰਬਟ ਬੱਸ ਆਈ ਇੰਡੋ ਕੈਨੇਡੀਅਨ ਉਹਦੀ ਨਾਲ ਟੱਕਰ ਹੋ ਗਈ ਜਿਸ ਦੇ ਨਾਲ ਡਰਾਈਵਰ ਸਾਹਿਬ ਦੀ ਪਸਲੀਆਂ ਟੁੱਟ ਗਈਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸਿੰਘ ਜੀ ਹੂੰ ਛੱਜੂ ਸਿੰਘ ਦੀ ਸਾਰੀ ਪਸਲੀਆਂ ਟੁੱਟ ਗਈਆਂ ਕਨੈਕਟਰ ਸਾਹਿਬ ਦੇ ਗੁੱਜੀ ਸੱਟਾਂ ਪੂਰੇ ਟਾਂਕੇ ਆ ਇਹਨੂੰ ਵੀ ਦੋਹਾਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਦੇ ਆ ਸਵਾਰੀਆਂ ਦੇ ਬਹੁਤ ਜ਼ਿਆਦਾ ਸਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੇ ਜੀ